ਪਾਕਿਸਤਾਨ 'ਚ ਜਿਹੜੇ ਭਾਅ ਕਿਲੋ ਆਟਾ ਮਿਲਦਾ, ਮੰਨ ਲਓ ਉਸੇ ਭਾਅ ਇੱਥੇ ਕਿਲੋ tyre ਮਿਲ ਜਾਂਦਾ, ਉਸੇ ਭਾਅ tyre ਮਿਲ ਜਾਂਦੇ। ਜਾਂ ਇਹ ਕਹਿ ਲਈਏ ਇੰਡੀਆ 'ਚ ਜਿਹੜੇ ਭਾਅ ਕੌਫੀ ਮਿਲਦੀ ਆ, ਉਸੇ ਭਾਅ ਇੱਥੇ ਕਿਲੋਆਂ ਦੇ ਹਿਸਾਬ ਨਾਲ tyre ਮਿਲ ਜਾਂਦੇ। ਕੌਫੀ ਵਾਲੇ ਭਾਅ ਮਿਲਦੇ ਬਾਈ 250 ਰੁਪਏ ਕਿਲੋ।
ਬਿਲਕੁਲ ਸਰ, 250 ਰੁਪਏ ਕਿਲੋ ਮਿਲਣਗੇ।
250 ਰੁਪਏ ਕਿਲੋ। ਕਬਾੜ ਤਾਂ ਨਹੀਂ ਕਿ ਵੀ ਬਿਲਕੁਲ ਕਬਾੜ ਹੀ ਹੋਣ?
ਨਾ, ਨਹੀਂ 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 ਸਰ, ਕਬਾੜ ਨਹੀਂ ਹੈਗਾ ਜੀ।
ਹੈਂ,
ਟਿਊਬਲੈਸ tyre ਆ ਵੀਰੇ, ਵਿਦਆਊਟ ਪੈਂਚਰ।
ਬਿਨਾ ਪੈਂਚਰ ਵੀ ਨਹੀਂ ਹੋਇਆ ਹੋਊਗਾ, ਇਸ ਤਰ੍ਹਾਂ ਦੇ tyre ਹੋਣਗੇ।
ਹਾਂ ਬਿਲਕੁਲ ਸਰ, ਬਿਲਕੁਲ।
ਤੇ ਇਸ ਤਰ੍ਹਾਂ ਦੇ tyre ਕਿਸੇ ਇੱਕ ਅੱਧੀ ਗੱਡੀ ਦੇ ਹੋਣਗੇ?
ਨਹੀਂ ਨਹੀਂ, ਜਿਹੜੀ ਮਰਜ਼ੀ ਗੱਡੀ ਦੀ ਲੈ ਲਓ, ਜਿਹੜੀ ਮਰਜ਼ੀ ਗੱਡੀ ਦੀ ਲੈ ਲਓ।
ਜਿਹੜੀ ਮਰਜ਼ੀ ਗੱਡੀ ਦੇ ਲੈ ਲਈਏ, ਜਿਹੜੀ ਮਰਜ਼ੀ ਗੱਡੀ ਦਾ ਜਿਹੜਾ ਮਰਜ਼ੀ ਸਾਈਜ਼ ਲੈ ਲਈਏ, ਤੇ ਜਿਹੜਾ ਮਰਜ਼ੀ ਇੱਥੋਂ ਆ ਕੇ tyre ਚੱਕ ਲਈਏ,
ਜੀ ਸਰ, ਜਿਹੜਾ ਮਰਜ਼ੀ ਚੱਕ ਲਓ, ਕੰਡੇ ਲਾ ਦੇਣਾ ਆਪਾਂ 250 ਰੁਪਏ ਕਿਲੋ, ਜਿੰਨੇ ਮਰਜ਼ੀ ਚੱਕ ਲਓ ਜੀ।
ਤੇ ਜਿੰਨੇ ਮਰਜ਼ੀ ਚੱਕ ਲਈਏ। ਜੇ ਮੈਂ ਤਿੰਨ ਕਹਿ ਦਿਆਂ, ਐਂ ਤਾਂ ਨਹੀਂ ਕਹੋਗੇ ਕਿ ਚਾਰ ਲੈ?
ਨਹੀਂ ਨਹੀਂ, ਤਿੰਨ ਲੈ ਲਓ, ਦੋ ਵੀ ਲੈ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਜੀ, ਕੋਈ ਦਿੱਕਤ ਨਹੀਂ ਸਰ।
ਜੇ ਮੈਂ ਦੋ ਕਹਿ ਦਿਆਂ, ਕੋਈ ਡਿੱਕਾ ਨਹੀਂਗਾ। ਤੇ ਜੇ ਯਾਰ ਬਾਹਲੀਆਂ ਪੁਰਾਣੀਆਂ ਮਾਡਲ ਗੱਡੀਆਂ ਦੇ ਮਿਲਦੇ ਹੀ ਨਹੀਂ tyre, ਜਿਵੇਂ ਨੋਵਾ ਦੇ ਪੁਰਾਣਾ ਮਾਡਲ ਦੇ ਮਿਲਦੇ ਹੀ ਨਹੀਂ।
ਉਹਦੇ ਕੋਲੇ ਆਪਣੇ ਕੋਲੇ ਉਹਦੇ ਵਾਸਤੇ ਹੁੰਦਾ ਜੀ 205 65 16 ਦਾ 84 tyre ਹੁੰਦਾ ਆਪਣੇ ਕੋਲੇ ਜੀ ਸਰ।
ਆਹਾ
MR ਦੇ ਵਿੱਚ ਮਿਲ ਜੂ ਤੁਹਾਨੂੰ ਇਹ। ਇਹ ਸੈਟਅਪ ਦਾ ਸੈਟਅਪ ਲਾ ਦਾਂਗੇ, ਸੈਟਅਪ ਦਾ ਸੈਟਅਪ ਲਾ ਦਾਂਗੇ।
ਤੇ ਉਹ ਕਿੰਨੇ ਕੁ ਚ ਪਊਗਾ ਨੋਵਾ ਦਾ?
ਪੈਸੇ ਕਿਹੜੇ ਲੱਗਣੇ ਆ? 250 ਰੁਪਏ ਕਿਲੋ, ਕੰਡੇ ਲਾ ਦੇਣਾ,
ਅੱਛਾ, ਚੱਕੇ ਦਾ ਚੱਕਾ ਕੱਟ ਲੈਣਾ ਚੱਕੇ।
ਚੱਕਿਆ ਚੱਕਾ ਫ੍ਰੀ ਆ, tyre ਦੇ ਪੈਸੇ ਆ।
ਲੈ ਵੀ ਮੰਨ ਲਓ ਨੋਵਾ ਵਾਲਿਓ, ਜਿਹੜੇ ਬੰਦਿਆਂ ਨੂੰ ਹੁਣ tyre ਨੋਵਾ ਬਾਹਲੀਆਂ ਗੱਡੀਆਂ ਵੇਚਣੀਆਂ ਪੈ ਰਹੀਆਂ, ਕਿਉਂ ਨੋਵਾ ਦੇ tyre ਹੀ ਨਹੀਂ ਮਿਲਦਾ।
ਹਾਂ, 5 65 15 ਬੰਦ ਹੋ ਗਿਆ ਨਾ, 84 tyre ਆਉਂਦਾ ਸੀ ਭਾਜੀ, ਉਹ ਬੰਦ ਹੋ ਗਿਆ। ਹੁਣ ਕ੍ਰਿਸਟਾ ਦਾ tyre ਆਪਾਂ ਇਹ ਸੈਟਅਪ ਦਾ ਸੈਟਅਪ ਲਾ ਦਿੰਦੇ ਹਾਂ, ਸੈਟਅਪ ਦਾ ਸੈਟਅਪ ਲਾ ਦਿੰਦੇ
ਸੈਟਅਪ ਦਾ ਸੈਟਅਪ ਲਾ ਲਓ ਤੇ ਤੋਲ ਕੇ ਲੈ ਜਾਓ, ਫਿਰ ਵੀ ਤੋਲ ਕੇ ਹੀ।
ਹਾਂ। MRF Bridgestone
ਹਾਂ, ਮਤਲਬ ਅੰਦਾਜ਼ਾ ਜਿਹਾ 7000 ਰੁਪਏ ਚ ਪੈ ਜਾਊਗਾ,
ਮੇ ਵੀ ਸ਼ਾਇਦ 8 ਤੋਂ 9 ਲਾਸਟ।
ਬਸ ਇੰਨਾ ਕੁ ਪੈ ਜਾਊਗਾ।
ਜੀ ਜੀ, ਉਹ ਤਾਂ ਚਲੋ ਆਪਾਂ ਕੰਡੇ ਲਾਉਣਾ, 100 ਵੱਧ ਵੀ ਸਕਦਾ, ਘੱਟ ਵੀ ਸਕਦਾ।
ਤੇ ਪੁਰਾਣੀ ਸਵਿਫਟ ਦਾ tyre ਵੀ ਨਹੀਂ ਮਿਲਦਾ,
65 80 14 ਨਹੀਂ ਮਿਲਦਾ ਜੀ, ਉਹਦੇ ਕੋਲ ਵਾਸਤੇ ਵੀ ਆਪਣੇ ਕੋਲ ਸੈਟਅਪ ਹੈ, ਉਹਦੇ ਵਾਸਤੇ ਵੀ ਸੈਟਅਪ ਹੈ।
ਉਹਦੇ ਵਾਸਤੇ ਵੀ ਸੈਟਅਪ ਹੈਗਾ, ਲਿਆ ਦਿਖਾ ਖਾਂ।
Bridgestone ਦਾ tyre ਹੋਊਗਾ ਜੀ, 84 tyre ਆ ਸਾਡੇ ਕੋਲ। ਦੇਖੋ, ਇਹ ਆਪਾਂ ਸੈਟਅਪ ਦਾ ਸੈਟਅਪ ਲਾ ਦਾਂਗੇ, ਸੈਟਅਪ ਦਾ ਸੈਟਅਪ ਲਾ ਦਾਂਗੇ ਔਰ
ਹੂੰ ਹੂੰ ਚੱਕੋ ਬਈ, ਜਿਹੜੇ ਬੰਦਿਆਂ ਨੂੰ ਲੱਗਦਾ ਵੀ ਸਾਡੀ ਗੱਡੀ ਦੇ tyre ਨਹੀਂ ਮਿਲਦੇ, ਚੱਕੇ ਨਾਲ ਬਦਲਾਉਣੇ ਪੈਣ, ਚੱਕੇ ਫ੍ਰੀ, ਚੱਕੇ ਨਾਲ ਚੱਕਾ ਬਦਲ ਕੇ ਲੈ ਜਾਓ, ਚੱਕੇ ਦਾ ਕੁਛ ਨਹੀਂ, tyre ਤੋਲ ਕੇ ਲੈ ਜਾਓ, tyre ਤੋਲ।
ਤੋਲ ਕੇ ਲੈ ਜਾਓ। ਇਹਦੇ ਵਿੱਚ ਸੈਟਅਪ ਦਾ ਇੱਕੋ ਹੀ ਰੇਟ ਰੱਖਿਆ ਹੋਇਆ ਜੀ, 7500 ਤੋਂ 8000 ਰੁਪਏ ਦੇ ਵਿੱਚ ਬਸ। ਸਵਿਫਟ ਦੇ tyre 7500 ਤੋਂ 8000 ਦੇ ਵਿੱਚ 15 ਇੰਚ ਦੇ tyre ਕਰਤਾ ਵੀਰੇ ਬਾਈ। ਹਾਂ, 800-900 ਰੁਪਏ ਦਾ ਵੀਲ ਕੱਪ ਹੈ ਇਹਦੇ ਨਾਲ, ਉਹ ਵੀ ਫ੍ਰੀ ਹੈ।
ਅੱਛਾ
8000 ਰੁਪਏ ਦਿਓ, ਸੈਟਅਪ ਦਾ ਸੈਟਅਪ ਲਾਓ, ਸੈਟਅਪ ਦਾ ਸੈਟਅਪ ਲਓ।
ਲੈ ਜਾਓ। ਲੈ ਆ ਜਾ ਹੁਣ ਦਿਖਾਈ ਚੱਲ tyre, tyre ਕਿਹੋ ਜਿਹੇ ਹੁੰਦੇ ਆ ਮਾੜਾ ਜਿਹਾ ਤੁਹਾਨੂੰ ਦਿਖਾ ਦਿਆਂ। ਪਹਿਲੀ ਗੱਲ ਮੈਂ ਆਹ tyre ਕੋਈ ਚੱਕ ਲਓ, ਕੋਈ ਫਰਕ ਨਹੀਂ।
ਹਾਂਜੀ ਹਾਂ,
ਆਹ tyre ਚੱਕ ਲਓ, ਮੰਨ ਲਓ ਆਹ tyre ਚੱਕ ਲਿਆ ਕਿਸੇ ਨੇ।
ਮਿਚਲਨ ਦੀ ਜੋੜੀ ਆ ਵੀਰੇ। ਅਗਲਾ ਵਿੱਚ ਕਹਿੰਦਾ ਸਿੰਗਲ ਸਿੰਗਲ ਦੇ ਜੋੜੀ ਜੋੜੀ ਨਹੀਂ ਮਿਲਣੀ ਵੀਰੇ। tyre ਦੇਖ, ਮਿਚਲਨ ਦਾ tyre ਆ ਜੋੜੀ, ਸਫਾਰੀ, ਸਕਾਰਪੀਓ ਪੁਰਾਣਾ, ਜਿਹੜੀਆਂ ਪੁਰਾਣੀਆਂ ਗੱਡੀਆਂ ਦੇ ਨਾ 235 70 16 ਦਾ tyre ਨਹੀਂ ਮਿਲਦਾ ਸਾਡੇ ਕੋਲੇ, ਉਹ ਵੀ ਹੈ।
ਆ ਇੱਧਰ ਲਾ ਦੇ, ਲਾ ਦੇ।
ਹਾਂ, 235 70 16 ਉਹ ਵੀ ਮਿਲ ਜੂ ਸਾਡੇ ਕੋਲੋਂ। ਆ Bridgestone ਦਾ tyre ਪਿਆ ਜੀ, ਦੇਖੋ ਜਮਾ ਜੋੜੀਆਂ ਨਵੀਆਂ tyre ਆ। ਇਹ 80 ਪੈਸੇ tyre ਹੋਊਗਾ ਵੀਰੇ, ਵਿਦਆਊਟ ਪੈਂਚਰ।
ਆ ਬਾਈ ਖਰੀਦੀ ਜਾਂਦੇ ਆ।
ਹਾਂ, ਆਹ ਬਾਈ ਖਰੀਦੀ ਜਾਂਦੇ ਆ। ਆਹ 16 ਨੰਬਰ ਦਾ tyre ਨਹੀਂ ਕਿਤੋਂ ਮਿਲੂਗਾ ਵੀਰੇ, ਆਹ ਦਿਖਾ ਦੇ ਕਿਸੇ ਕੋਲ ਵੀ ਹੋਇਆ ਤਾਂ ਦਾਅਵੇਦਾਰ ਆ ਮੈਂ। 235 70 16 ਦੀ ਥਾਂ ਤੇ ਲਾ ਰਿਹਾ tyre ਮੈਂ,
ਤੇ ਹੈ ਕਿਹੜਾ Bridgestone ਦਾ?
Bridgestone ਦਾ ਕੰਡੇ ਲਾ ਦੇਣਾ tyre ਵੀਰੇ, ਨੋ ਟੈਨਸ਼ਨ।
ਹਾਂ ਆ ਚੱਕੋ, ਕੰਡਾ ਲਾਓ, 250 ਰੁਪਏ ਦੇ ਕਿਲੋ ਦੇ ਹਿਸਾਬ ਨਾਲ ਚੱਕ ਕੇ ਲੈ ਜਾਓ।
ਦੇਖ
ਮੈਂ ਤੁਹਾਨੂੰ ਦੱਸਿਆ।
ਜੋੜੀਆਂ ਚੌਕੜੇ। ਇੱਕ ਹੋਰ ਪ੍ਰੋਬਲਮ ਬੜੀ ਵੱਡੀ ਆਉਂਦੀ ਸੀ, ਕਹਿੰਦੇ ਸਿੰਗਲ ਸਿੰਗਲ tyre ਆ ਉਹਨਾਂ ਕੋਲੇ।
ਹਾਂ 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 ਹਾਂ
ਚਾਰੇ ਚੱਕ ਵੀਰੇ, ਇੱਧਰ ਦੀ ਆ ਜਾ ਸਾਡੇ ਵਾਲੇ।
ਲਿਆ ਲਿਆ ਲਿਆ, ਚਾਰੇ ਚਾਰੇ ਦਿਖਾ, ਕਿੱਥੇ ਆ ਚਾਰੇ ਚਾਰੇ?
ਆਹ ਪਿਆ ਵੀਰੇ, ਕੱਲੀ ਕੱਲੀ ਗੁੱਡੀ ਮਿਲਾ ਲਾ। 1 2 3 4, Bridgestone Michelin, 1 2 3 4, ਚੌਕੜ ਚੌਕੜ ਮਿਲੂ ਵੀਰੇ। ਦੇਖ ਬਾਈ ਇੱਧਰ ਕੰਟੀਨੈਂਟਲ 205 55 16 ਬਰਨਾ ਦਾ tyre ਆ। 1 2 3 4, ਚੌਕੜ ਕਰਤੀ, ਸਿੰਗਲ ਸਿੰਗਲ ਨਹੀਂ। ਉਹ ਨਹੀਂ ਹੈਗਾ ਵੀ ਉੱਥੇ ਪਏ ਆ ਚੱਕ ਕੇ ਸਿੱਟ ਤੇ ਕਬਾੜ ਤੋਂ ਵੀ ਸਿੰਗਲ ਸਿੰਗਲ ਵਿਕੀ ਜਾਵੇ, ਉਹ ਕੰਮ ਨਹੀਂ ਹੈਗਾ ਵੀਰੇ।
ਹਾਂ ਹਾਂ, ਅੱਗੇ ਅੱਗੇ ਢੇਰ ਲੱਗਿਆ ਵਾ ਸੀ, ਢੇਰ ਚੋਂ ਕੱਢ ਲਓ, ਛਾਂਟ ਲਓ, ਛਾਂਟੇ।
ਉਹ ਪਤਾ ਕੀ ਗੱਲ ਸੀ ਸਰ, ਹਾਂ ਸਟਾਰਟਿੰਗ ਸੀ, ਇਹ ਵਾਲੀ ਵੱਡੀ ਦਿੱਕਤ ਆਉਂਦੀ ਆ ਕਸਟਮਰ ਨੂੰ, ਕਹਿੰਦਾ ਵੀ ਯਾਰ ਚੌਕੜ ਦੇ, ਦਿਖਾ ਵੀਰੇ ਯਾਰ, ਦੇਖ ਚੌਕੜ 1 2 3 4, ਠੀਕ ਹੈ, 1 2 3 4, ਚਾਰੇ ਚਾਰੇ ਅੱਗ ਅੱਗੇ ਪਏ ਆ।
ਹੂੰ ਹੂੰ
ਦੇਖ ਇੱਧਰ,
1 2 3 4, ਆ ਸੇ ਆ ਦੋ ਸੈੱਟ ਲੱਗੇ ਵੇ ਆ।
ਹਾਂ Bridgestone ਦੇ tyre ਪਏ ਆ ਜੀ।
ਹਾਂ
ਚੌਕੜ ਚੌਕੜ ਬਣਾ ਕੇ ਰੱਖੀ ਹੋਈ ਸਾਡੇ ਕੋਲ 7 ਮੁੰਡੇ ਆ ਵੀਰੇ, ਸੱਤੇ ਦੇ ਸੱਤੇ।
ਹੂੰ
ਜਦੋਂ ਗੱਡੀ ਆ ਗਈ ਚੌਕੜ ਚੌਕੜ ਲਾਤੀ, ਕਿਸੇ ਨੇ ਦੋ ਲਾਉਣੇ ਉਹਨੂੰ ਅਲੱਗ ਦੇਵਾਂਗੇ, ਚੌਕੜ ਨਹੀਂ ਖਰਾਬ ਹੋਣ ਦੇਵਾਂਗੇ। ਕਵਾਂਗੇ ਵੀਰੇ ਤੂੰ ਅਲੱਗ ਚੋਂ ਲੈ ਲਾ, ਜੇ ਕੋਈ ਹੋ ਕਹੇ ਯਾਰ ਤੁਸੀਂ ਸਾਤੋਂ 100 200 ਵੱਧ ਲੈ ਲਓ, ਕਹੋ ਲੈ ਜਾ, ਕੋਈ ਦਿੱਕਤ ਨਹੀਂ।
ਹੂੰ ਠੀਕ ਆ। ਆ ਚਾਰ ਚਾਰ ਬਣਾਏ ਪਏ ਆ, ਇੱਧਰ ਵੀ ਆ ਸਾਰੇ ਚਾਰ ਚਾਰ ਬਣਾਏ ਪਏ ਆ।
ਹਾਂ, ਸਾਰੇ ਚੌਕੜ ਚੌਕੜ ਬਣਾਈ ਹੋਈ ਹੈ ਜੀ। ਆ ਨੋ ਪ੍ਰੋਫਾਈਲ ਦੇ ਪਏ ਆ, ਜੋੜੀ ਆਈ ਸਾਡੇ ਕੋਲ, ਦੇਖੋ ਆਹ ਜੋੜੀ ਦੇਤੀ, ਆਹ ਪਈ ਆ ਚਾਰੇ 200 15 50 17 ਦੇ, 1 2 3 4, ਚਾਰੇ ਚਾਰੇ ਆ ਵੀਰੇ।
ਹਾਂ, ਚੱਕੋ।
ਚੱਕੋ, ਸਿੰਗਲ ਨਹੀਂ ਮਿਲੂਗਾ ਤੁਹਾਨੂੰ, ਜੇ ਕਿਸੇ ਨੂੰ ਲੋੜ ਆ ਦੇ ਦਾਂਗੇ, ਸਿੰਗਲ tyre ਵੀ ਹੈ, ਕੋਈ ਐਸੀ ਗੱਲ ਨਹੀਂ ਹੈ।
ਆ ਜੋੜੀਆਂ ਪਈਆਂ।
ਜੋੜੀ ਚੌਕੜੇ, ਸਿੰਗਲ ਲੈਣਾ ਕਿਸੇ ਨੇ ਉਹ ਵੀ ਦੇ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈ।
ਹੂੰ ਆ ਆ ਆ ਜਿਵੇਂ ਆ ਜੋੜੀ ਜੋੜੀ ਲੱਗਦੀ ਹੈ ਮੈਨੂੰ।
ਹਾਂ ਆਹ ਦੋ tyre ਆ ਜੀ ਬਾਊ ਜੀ, ਦੋ ਵੀ ਦੇ ਦਾਂਗੇ, ਕੋਈ ਪ੍ਰੋਬਲਮ ਨਹੀਂ ਸਰ। ਸਿੰਗਲ ਲੈਣਾ ਕਿਸੇ ਨੇ ਸਿੰਗਲ ਵੀ ਦੇ ਦਾਂਗੇ।
ਹਾਂ,
ਆਹ ਮਿਚਲਨ ਦੀ ਅੱਗ ਵਰਗੀ ਪਈ ਆ, ਦੇਖ ਵੀਰੇ, ਮਿਚਲਨ ਪਿਆ ਨਾ ਚੌਕੜਾ ਚੌਕੜਾ ਅੱਗ ਵਰਗਾ।
1 2 3 4 ਹੈਂ, ਚਾਰੇ ਪਏ ਆ।
3 4,
ਆਹ ਦੇਖ, ਆ ਵੀ ਚਾਰ ਲੱਗੇ ਵੇ ਆ।
ਚਾਰੇ ਚਾਰੇ ਪਏ।
ਇਹ ਆਹ ਦੇਖ, ਵਿੱਚ ਦੋ ਦੋ ਵੀ ਲੱਗੇ ਪਏ ਆ ਬਾਈ, ਜਿਹੜੇ ਦੋ ਲੱਗੇ ਆ ਉਹ ਦੋ ਲੱਗੇ ਪਏ ਆ।
ਹਾਂ, ਦੋ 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 ਵੀ ਲੱਗੇ ਹੋਏ ਆ ਜੀ, ਕੋਈ ਦਿੱਕਤ ਨਹੀਂ ਹੈ।
ਹੂੰ
ਸਾਨੂੰ ਐ ਨਹੀਂ ਕਹਿ ਸਕਦਾ ਵੀ ਚਲੋ ਚਾਰੇ ਅਲੱਗ-ਅਲੱਗ ਦੇ ਮਿਲ ਗਏ। ਅਸੀਂ ਸਾਡੀ ਕੋਸ਼ਿਸ਼ ਆ ਫੁੱਲ ਵੀ ਚੌਕੜ ਚੌਕੜ ਹੀ ਦੇਣੀ ਅਗਲੇ ਨੂੰ, ਕੋਈ ਪ੍ਰੋਬਲਮ ਨਹੀਂ।
ਹੂੰ
ਮਾਲ ਦੇਖੋ, ਮਾਲ ਵਾਧੂ ਬਾਬੇ ਦੀ ਕਿਰਪਾ ਨਾਲ।
ਵੀ ਸਭ ਆ ਦੇਖ, ਆ ਪ੍ਰੀਤ ਚਾਰੇ ਪਏ ਆ ਓਏ, 1 2 3 ਤੇ 4। ਆਹ ਦੇਖ, ਚਾਰੇ tyre ਪਏ ਆ ਲੱਗੇ।
ਹਾਂ ਜੀ ਹਾਂ,
ਹੂੰ
ਮਾਲ ਦੇ ਤਾਂ ਬਾਬੇ ਦੀ ਕਿਰਪਾ ਟਿੱਬੇ ਲਾਏ ਹੋਏ ਸਾਡੇ, ਮਾਲ ਨਹੀਂ ਮੁੱਕਣ ਦਿੰਦੇ ਚਾਹੇ ਕੁਛ ਹੋ ਜੇ। ਆਹ ਸਾਰਾ tyre ਵੀਰੇ 85 65 15 ਕਿਤੋਂ ਨਹੀਂ ਮਿਲਦਾ।
ਯਾਰ,
ਆਹ ਸਾਈਜ਼ ਸਵਿਫਟ ਆਰਟਿਕਾ ਇਹ ਵਾਧੂ ਲੱਗਦਾ ਸਰ, ਇਹ ਮਿਲਦਾ ਨਹੀਂ ਸਾਡੇ ਕੋਲੇ, ਘੱਟੋ ਘੱਟ 600 tyre ਲੱਗਿਆ ਪਿਆ।
ਹਾਂ ਯਾਰ, ਇੱਕ ਗੱਲ ਮੈਨੂੰ ਹੁਣ ਦੱਸ, ਹਰਿਆਣੇ ਤੋਂ ਬੰਦਿਆਂ ਨੇ ਆਉਣਾ, ਹਰਿਆਣੇ 'ਚ ਕੋਈ ਹੱਲ ਹੋ ਸਕਦਾ? ਤੁਹਾਡਾ ਕੋਈ ਹੈ ਬੰਦਾ ਹਰਿਆਣੇ 'ਚ?
ਹਾਂ ਵੀਰੇ, ਬ੍ਰਾਂਚ ਖੋਲ੍ਹਤੀ ਆਪਾਂ ਹਰਿਆਣੇ 'ਚ।
ਹਰਿਆਣੇ ਬ੍ਰਾਂਚ ਖੋਲਤੀ?
ਹਾਂ ਬਰਾਣੇ
ਲੈ ਵੀ ਮੰਨ ਲਓ ਹਰਿਆਣੇ ਦੇ ਵਿੱਚ ਬ੍ਰਾਂਚ ਖੋਲਤੀ, ਹਰਿਆਣੇ ਕਿੱਥੇ ਕੁ ਪੈ ਜਾਂਦੀ ਆ?
ਐਲਨਾਬਾਦ ਜੀ, ਸਰਸੇ ਕੋਲੇ ਐਲਨਾਬਾਦ, ਟਰੱਕ ਯੂਨੀਅਨ ਦੇ ਜਮਾ ਕੋਲੇ ਆਪਣੀ ਇੱਕ ਹੋਰ ਬ੍ਰਾਂਚ ਖੁੱਲ ਗਈ ਉੱਥੇ।
ਹੂੰ ਹੂੰ
ਉੱਥੇ ਤੁਸੀਂ tyre ਲਓ, ਜੇ ਕਿਸੇ ਨੂੰ ਮਤਲਬ ਕਿ ਆਹ ਨੇੜੇ ਪੈਂਦੀ ਆ ਬ੍ਰਾਂਚ ਤਾਂ ਤੁਸੀਂ ਇਹ ਤੋਂ ਲੈ ਲਓ, ਜਿਸ ਨੂੰ ਉਹ ਨੇੜੇ ਪੈਂਦੀ ਆ ਤਾਂ ਉਹ ਤੋਂ ਲੈ ਲਓ, ਕੋਈ ਪ੍ਰੋਬਲਮ ਨਹੀਂ।
ਕੋਈ ਹਾਂ, ਇੱਕ ਵਾਰੀ ਯਾਰ ਤੁਸੀਂ ਹਰਿਆਣੇ 'ਚ, ਤੁਸੀਂ ਹਰਿਆਣੇ ਦੇ ਬੰਦੇ ਆ ਨਾ, ਤੁਸੀਂ ਇਹਨੂੰ ਫੋਨ ਕਰੋ, ਪੰਜਾਬ ਆਉਣ ਦੀ ਲੋੜ ਨਹੀਂ, ਤਪੇ ਆਉਣ ਦੀ ਲੋੜ ਨਹੀਂ ਤੁਹਾਨੂੰ।
ਹਾਂ, ਲੋੜ ਨਹੀਂ ਜੀ।
ਹਾਂ,
ਹਰਿਆਣਾ, ਸਰਸਾ, ਗੰਗਾਨਗਰ, ਉਧਰ ਕਾਲੀਆਂ ਸਾਰਾ ਨੇੜੇ ਪੈਂਦਾ, ਰਾਣੀਆਂ ਵਗੈਰਾ। ਆਪਾਂ ਇੱਕ ਬ੍ਰਾਂਚ ਉੱਥੇ ਖੋਲਤੀ, ਉੱਥੋਂ ਵੀ ਤੁਸੀਂ tyre ਲੈ ਸਕਦੇ ਹੋ, ਕੋਈ ਪ੍ਰੋਬਲਮ ਨਹੀਂ।
ਇੱਕ ਫਿਟਿੰਗ ਦੇ ਦੇਗਾ ਅਗਲੇ ਨੂੰ ਇੰਨੇ ਪੈਸੇ ਢਾਈ?
ਪਤਾ ਹੈ, ਇੱਥੇ ਮੇਰੇ ਕੋਲ ਤਪਾ ਮੰਡੀ ਦੇ ਵਿੱਚ ਫਿਟਿੰਗ ਫ੍ਰੀ ਹੈ।
ਹਾਂ,
ਇੱਥੇ ਤੁਸੀਂ ਜਿਹੜੀ ਮਰਜ਼ੀ ਫਿਟਿੰਗ ਕਰਾ ਲਓ। ਉੱਥੇ ਦੀ ਸਾਨੂੰ ਥੋੜੀ ਦਿੱਕਤ ਆ, ਉੱਥੇ ਤੁਹਾਨੂੰ tyre ਕੱਲਾ ਤੋਲ ਕੇ ਮਿਲੂਗਾ, ਫਿਟਿੰਗ ਤੁਹਾਨੂੰ ਆਪ ਕਰਾਉਣੀ ਪੈਣੀ ਆ ਹਰਿਆਣੇ ਦੇ ਵਿੱਚ।
ਉੱਥੇ ਹੋਊਗਾ, ਆਉਣ ਵਾਲੇ ਸਮੇਂ 'ਚ ਫਿਟਿੰਗ ਉੱਥੇ ਵੀ ਹੋ ਜਾਊ।
ਉੱਥੇ ਵੀ ਹੋ ਸਕਦੀ ਆ ਆਉਣ ਵਾਲੇ ਸਮੇਂ 'ਚ, ਕੋਈ ਦਿੱਕਤ ਨਹੀਂ ਆ। ਜੇ ਬਾਬੇ ਦੀ ਕਿਰਪਾ ਰਹੀ ਤਾਂ ਜ਼ਰੂਰ ਕਰਾਂਗੇ ਜੀ ਫ੍ਰੀ।
ਹਾਂ, ਉੱਥੇ ਵੀ ਹੋ ਜਾਊ। ਤੇ ਗੱਡੀਆਂ ਆ ਤਾਂ ਗੱਡੀਆਂ ਦੇ tyre ਆ, ਹੋਰ ਆਪਣੇ ਕੋਲ ਟਰਾਲੀਆਂ ਟਰੂਲੀਆਂ ਦੇ ਪਏ ਆ।
ਟਰਾਲੀਆਂ ਦਾ ਵੀ ਸੈਟਅਪ ਪਿਆ ਆਪਣੇ ਕੋਲੇ ਮੂਹਰੇ, ਤੁਸੀਂ ਟਰਾਲੀਆਂ ਤੇ ਲੈ ਸਕਦੇ ਹੋ, ਉਹ ਵੀ ਤੋਲ ਕੀ ਆ, 150 ਰੁਪਏ ਕਿਲੋ, ਉਹ ਵੀ ਮਿਲ ਜਾਣਗੇ।
ਚਲ ਉਹ 150 ਰੁਪਏ ਕਿਲੋ ਆ। ਚੱਲ ਪ੍ਰੀਤ, ਟਰਾਲੀਆਂ ਦੇ ਦਿਖਾਈਏ, 150 ਰੁਪਏ ਮੂਹਰੇ ਸੀਜ਼ਨ ਆਉਂਦਾ। ਆ ਜਾ।
ਹਾਂ, ਆਹ ਪਈ ਆ ਜੀ, ਦੇਖੋ ਇੱਧਰ ਦੀ ਲੰਘ ਜਾਓ ਸਰ ਜੀ, ਇੱਥੋਂ ਦੀ ਲੰਘ ਜਾਓ।
ਹਾਂ, ਚੱਲ ਚੱਲ, ਮਾੜੇ ਜਿਹੇ ਟਰਾਲੀਆਂ ਦੇ ਵੀ ਦਿਖਾ ਦੇ। ਆ ਜਾ ਸ਼ੰਟੀ, ਆ ਮੇਰਾ ਬਾਈ, ਆ ਮੇਰਾ ਬਾਈ, ਆ ਜਾ ਆ ਜਾ ਆ ਜਾ।
ਆ ਗਿਆ ਵੀਰੇ।
ਇੱਧਰ ਪਏ ਆ ਟਰਾਲੀਆਂ ਦੇ, ਟਰਾਲੀਆਂ ਦਾ 150 ਰੁਪਏ ਕਿਲੋ।
ਹਾਂ, 150 ਰੁਪਏ ਕਿਲੋ ਵੀਰੇ, ਬੇਦਾਗ tyre ਆ, ਬਰੀਕ ਗੁੱਡੀ ਦਾ tyre ਹੋਊ ਆਪਣੇ ਕੋਲੇ। ਆਪਣੇ ਕੋਲ ਸਿਰਫ PRTC ਦਾ ਮਾਲ ਹੀ ਆਉਂਦਾ ਹੈ।
ਹਾਂ,
ਇਹ ਤੁਸੀਂ ਲੈ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ।
ਟਰਾਲੀ ਦਾ 150 ਰੁਪਏ ਕਿਲੋ ਹੋਊਗਾ। ਗੁੱਡੀ ਤਾਂ ਨਹੀਂ ਕੱਢੀ ਹੋਊਗੀ?
ਗੁੱਡੀ ਨਹੀਂ ਕੱਢੀ ਹੋਈ ਜੀ।
ਯਾਰ ਪਿਛਲੀ ਵਾਰ ਨਾ ਕਮੈਂਟ ਇਸ ਗੱਲ ਦੇ ਬਹੁਤ ਆਏ, ਅਖੇ ਯਾਰ ਗੁੱਡੀਆਂ ਕੱਢੀਆਂ ਹੋਣਗੀਆਂ। ਯਾਰ ਗੁੱਡੀ ਕੱਢੀ ਕੋਈ ਬੰਦਾ ਜੇ ਸਾਬਤ ਕਰ ਦੇਵੇ ਤੇਰੇ ਕੋਲੇ।
car tyre ਦੇ ਵਿੱਚ ਮੇਰੇ ਨਾਲ ਕੋਈ ਗੁੱਡੀ ਕੱਢਿਆ ਸਾਬਤ ਕਰਦੇ, ਆਪਾਂ ਦਾਅਵੇਦਾਰ ਆ। ਓਨਲੀ ਫॉर car tyre.
ਹਾਂ
ਆਹ ਦੇਖੋ PRTC ਦਾ ਮਾਲ ਹੈ, ਇਹ ਤੇ ਲੋਕ ਹੋ ਸਕਦਾ ਜਿਹੜੇ ਹਿਸਾਬ ਨਾਲ ਪੈਸੇ ਆ, ਕਿੰਨੇ ਕੁ ਦਾ ਬਣੂਗਾ?
ਹਾਂ, ਹੂੰ
1000 ਦਾ ਵੀਰੇ ਮੈਂ ਪਾਟਿਆ ਲੈ ਲੈਣਾ, ਚਾਹੇ ਜਮਾ ਲੀਰੋ ਲੀਰ ਲੈ ਕੇ ਛੱਡ ਦੇ ਮੇਰੇ ਕੋਲੇ, 5-6000 ਦਾ ਇਹ ਬਣੂ।
ਹੂੰ
ਪੈਸੇ ਕਿਹੜੇ ਰਹਿ ਗਏ?
ਹੂੰ
1000 ਦਾ ਪਾਟਿਆ ਲੈ ਕੇ ਆ ਜਾ, ਚਾਹੇ 1000 ਰੁਪਏ ਲੈ ਕੇ ਵਗ ਜਾ, ਕੋਈ ਮਤਲਬ ਨਹੀਂ। ਜਿਹੋ ਜਿਹਾ ਮਰਜ਼ੀ, ਚਾਹੇ ਲੀਰੋ ਲੀਰਾ ਇਕੱਠਾ ਕਰ ਲਈ, 1000 ਰੁਪਏ ਦੇ ਦੂੰ।
ਹਾਂ, ਇਕੱਠਾ ਤੇ 1000 ਰੁਪਏ ਦਾ ਉਹ ਹੋ ਗਿਆ ਤੇ ਇਹ 5-6 ਹਜ਼ਾਰ ਦਾ ਬਣ।
5-6000 ਦਾ ਇਹ ਬਣਨਾ ਸਾਰਾ।
ਹਾਂ, ਇਹਦੀ ਨਹੀਂ, ਜੇ ਆਹ ਕਾਰ ਦੇ ਟਾਇਰਾਂ 'ਚ ਕੋਈ ਗੁੱਡੀ ਕੱਢੀ ਹੋਈ ਤਾਂ ਹਨਾ, ਪੈਂਚਰ ਵੀ ਹੋਇਆ ਤਾਂ
ਦਾਅਵੇਦਾਰ ਆ ਵੀਰੇ ਯਾਰ, ਦਾਅਵੇਦਾਰ ਆ। ਪੈਂਚਰ ਵੀ ਹੋਇਆ ਦਾਅਵੇਦਾਰ ਆ।
ਠੀਕ ਆ,
ਇੱਥੇ ਆਪਾਂ ਚੈੱਕ ਕਰਕੇ ਲਾ ਕੇ ਦੇਣਾ, ਕੋਈ ਪ੍ਰੋਬਲਮ ਨਹੀਂ।
ਠੀਕ ਆ। ਤੇ ਆਹ ਬਾਈ, ਆਹ ਵੀ ਚੌਕੜਾ ਚੌਕੜਾ ਹੀ ਆ।
ਫੋਰਚੂਨਰ, ਹਾਂ, ਆ ਦੋ ਇਹ ਵੀ ਚੌਕੜੇ ਪਿਆ। ਦੇਖ ਵੀਰੇ, ਡਨਲਪ ਦਾ ਫੋਰਚੂਨਰ ਦਾ ਇੱਕ tyre 16,000 ਰੁਪਏ ਦਾ, 64,000 ਦਾ ਚੌਕੜਾ ਹੁੰਦਾ। ਇਹ 16,000 ਦਾ ਜਾਂ 14,000 ਦਾ ਬਣੂਗਾ। 1 2 3 4 ਡਨਲਪ ਦੇ ਪਏ ਚਾਰੇ, 1 2 3 4 ਚਾਰੇ ਡਨਲਪ ਦੇ ਪਏ ਆ।
ਹੂੰ
ਚੌਕੜ ਚੌਕੜੀ ਮਿਲੂਗੀ, ਸਿੰਗਲ ਡਬਲ ਸਭ ਮਿਲ ਜਾਣਾ ਸਰ, ਕੋਈ ਦਿੱਕਤ ਨਹੀਂ ਹੈ।
ਇਹ ਜਿਹੜਾ ਫਾਰਚੂਨਰ ਦਾ tyre ਆ, ਉਹ ਕਿੰਨੇ ਦਾ ਆਉਂਦਾ ਜੇ ਨਵਾਂ ਲੈਣਾ ਹੋਵੇ?
17,000 ਰੁਪਏ ਦਾ ਜੀ।
17,000 ਦਾ।
ਚਾਰੇ ਦੇ ਚਾਰੇ ਇੱਕ ਦੇ ਮੁੱਲ ਦੇ ਪੈ ਜਾਂਦੇ ਆ,
ਜਿੰਨੇ ਦਾ ਇੱਕ ਆਉਂਦਾ ਓਨੇ ਦੇ ਚਾਰੇ ਮਿਲ ਜਾਣਗੇ।
250 ਰੁਪਏ ਕਿਲੋ। ਕੋਈ ਐਸਾ ਨਹੀਂ, ਰਿਜ਼ਲਟ ਬਹੁਤ ਵਧੀਆ।
ਹੂੰ
ਜੇ ਕੋਈ ਬੰਦਾ ਗਾਰੰਟੀ ਲੈਣਾ ਚਾਹੁੰਦਾ ਫੋਰਚੂਨਰ ਦੇ tyre ਦੀ, ਗਾਰੰਟੀ ਵੀ ਲੈ ਸਕਦਾ, ਦੇ ਦੂੰਗਾ।
ਹੂੰ ਅੱਛਾ, ਗਾਰੰਟੀ ਦੇ ਦੇਗਾ? ਠੀਕ ਆ। ਚੱਲ ਮਾੜੇ ਜੇ ਹੋਰ ਵੀ ਬਾਹਰ ਵੀ ਦਿਖਾ ਦਈਏ। ਤੇ ਅਗਲੇ ਦੇ ਜਿਹੜੇ ਦੇ ਸਾਹਮਣੇ ਵਾਲੇ ਦੇ tyre ਆ, ਜੇ ਜਮਾ ਘਸੇ ਵੇ ਹੋਏ ਕੱਟ ਲੇਗਾ?
ਕਿਹੜੇ? ਹਾਂ, ਕੱਟ ਲੂੰਗਾ ਜੀ ਮੈਂ, ਕੋਈ ਦਿੱਕਤ ਨਹੀਂ।
ਤੇ ਆਹ ਕੀ ਪਿਆ? ਆਹ ਹਾਂ,
ਇਹ ਆਪਣੇ ਕੋਲ ਵੀਲ ਕੱਪ ਆ ਸਰ, ਜਿਹੜਾ ਮਰਜ਼ੀ ਚੱਕ ਲਓ, 500, 400, 300, ਬਸ ਸੇਲ ਹੀ ਹੈ। ਬਾਹਰ 700, 800, 900 ਦੇ ਮਿਲਦੇ ਵਾ, ਆਪਣੇ ਕੋਲੇ ਸਿਰਫ ਸਰ ਸਨੇਕ ਵਾਲਾ ਮਾਡਲ ਮਿਲੂਗਾ 500 ਰੁਪਏ।
ਹੂੰ 500 ਰੁਪਏ ਦਾ ਚਾਰੇ ਚਾਰੇ ਮਿਲ ਜਾਣਗੇ।
ਚੌਕੜ ਮਿਲ ਜਾਊਗਾ ਚੌਕੜ, ਕੋਈ ਦਿੱਕਤ ਨਹੀਂ ਹੈ।
ਆਹ ਵੀਲ ਕਾਪਾ ਲਾਓ। ਚਲੋ ਇਧਰਲੇ ਪਾਸੇ ਆਹ ਕੀ ਪਿਆ?
ਆਹ ਪਿਆ ਵੀਰੇ, ਆਹ ਜੋੜੀਆਂ ਚੌਕੜੇ ਸਪੈਸ਼ਲ ਮਾਲ ਆ ਦੇਖੋ।
ਹੂੰ
ਇੱਕ ਵੀ tyre ਅਲੱਗ ਦਾ ਕੱਢ ਦੇ ਸਾਰੀ ਥੱਬੀ ਚ ਬਾਈ।
ਹੂੰ
1 2 3 4 5 6 7 8 9 10 11 12 13 14 15 16 17 18 19 20 ਦੇ 20 tyre ਇੱਕੋ ਜਿਹੇ ਪਏ ਆ। ਅਗਲਾ ਕਹਿੰਦਾ ਸਿੰਗਲ ਮਿਲਦਾ।
ਹੂੰ
ਮਗਰ ਵੀ ਆਈਆਂ MRF MRF ਆ ਦੇਖ।
ਹੂੰ
ਐ ਨਹੀਂ ਕਹਿ ਸਕਦਾ ਕੋਈ ਵੀ ਤੇਰੇ ਕੋਲ ਇੱਕ tyre MRF ਦਾ ਦਿਖਾਤਾ, ਤੇਰੇ ਕੋਲ ਤਾਂ ਬਾਕੀ ਹੈ ਨਹੀਂ। ਚੱਕ tyre MRF ਦਾ ਕੋਲੇ ਕਰਦੇ ਸਾਡੇ ਵਾਲਾ MRF ਇੱਕ।
ਹਾਂ
ਐ ਵੀ ਹੈ ਨਹੀਂ ਵੀ ਮਾਡਲ ਤੇਰੇ ਕੋਲ ਕੀ ਹੋਊਗਾ।
ਹੂੰ
42 ਤੇ ਹੀ ਆ, 12ਵਾਂ ਮਹੀਨਾ 23ਵਾਂ ਸਾਲ, 24 ਵਣ ਹੋ ਗਿਆ।
ਅੱਛਾ। ਹੂੰ ਹੂੰ
ਚੱਕ MRF। ਅਗਲਾ ਕਹਿੰਦਾ ਤੇਰੇ ਕੋਲ ਇੱਕ tyre ਆ ਬਾਈ, ਉਹੀ ਮੂਹਰੇ ਕਰੀ ਜਾਂਦੇ ਆ ਵੀਡੀਓ ਜਿਹੜੇ ਹੁੰਦੇ ਆ, ਤੈਨੂੰ ਪਤਾ ਚਲੋ ਕਹਿਣਾ ਤਾਂ ਚਾਹੀਦਾ ਨਹੀਂ ਆਪਾਂ ਨੂੰ, ਹਨਾ।
ਹੂੰ ਹੂੰ ਹਾਂ
ਕਹਿੰਦੇ ਬਾਈ ਇੱਕ tyre ਆ, ਚੱਕ ਵੀਰੇ MRF।
ਚੱਕ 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 ਸਟਿੱਪਣੀ ਵੀ ਚੱਕ ਲਾ, ਸਟਿੱਪਣੀ ਵੀ ਇੱਕੋ ਜੀ।
ਮਗਰ ਦਾ MRF ਹੀ MRF ਆ ਵੀਰੇ, ਚੱਕ ਚੱਕ ਵੀਰੇ MRF ਆ ਵੀਰੇ ਸਾਰੇ,
ਹਾਂ ਲੈ ਲਾ,
ਕੋਈ ਪ੍ਰੋਬਲਮ ਨਹੀਂ ਵੀਰੇ। ਕੰਡੇ ਲਾਉਣਾ ਆਪਣਾ, ਐ ਨਹੀਂ ਹੈਗਾ ਵੀ ਕਸਟਮਰ ਦੇ ਰੇਟ ਪਸੰਦ ਆ ਗਿਆ ਦੁੱਗਣਾ ਕਰ ਦਾਂਗੇ।
ਹੂੰ
ਇਹ ਪਹਿਲੇ ਦਿਨ ਤੋਂ ਆਪਣਾ ਸ਼ਡਿਊਲ ਹੈ, ਜਿਹੜਾ ਮਰਜ਼ੀ tyre ਕੱਢ ਲਾ, ਸੋਹਣੇ ਤੋਂ ਸੋਹਣਾ, ਮਾੜੇ ਤੋਂ ਮਾੜਾ, ਵੀ ਕੰਡੇ ਲਾਉਣਾ ਜੀ, ਰੂਲ is rule.
ਅੱਗੇ ਅੱਗੇ ਮੈਂ ਤੁਹਾਨੂੰ ਦੱਸ ਦਿੰਦਾ ਗੱਲ, ਅੱਗੇ ਤੁਹਾਨੂੰ ਇਸੇ ਸ਼ਾਪ ਤੇ ਤੰਗੀ ਪਤਾ ਕਿਹੜੀ ਗੱਲ ਦੀ ਸੀ, ਅੱਗੇ ਮਿਹਨਤ ਖੁਦ ਨੂੰ ਕਰਨੀ ਪੈਂਦੀ ਸੀ, ਹੁਣ ਤੁਹਾਡੇ ਚੌਕੜੇ ਲੱਗੇ ਪਏ ਆ, ਜੋੜੇ ਬਣੇ ਪਏ ਆ।
ਹਾਂ ਆਹ ਸਾਰਾ ਜੀ ਇਹ ਆਪਾਂ ਜਿਹੜਾ ਮਾਲ ਮਤਲਬ ਕਿ ਕਿਸੇ tyre 'ਚ ਪੈਂਚਰ ਨਿਕਲਦਾ, ਉਹ ਨਿਕਲਦਾ ਕੁਛ ਨਹੀਂ, ਇਹ ਆਪਣਾ ਸਾਈਡ ਤੇ ਲਾਇਆ ਹੋਇਆ ਦੇਖੋ, ਮਾਰ ਕੇ ਲਾ ਕੇ ਜਿਹੜਾ ਪੈਂਚਰ ਨਿਕਲਦਾ ਸਾਈਡ ਤੇ ਲਾਦਾ, ਐ ਨਹੀਂ ਵੀ ਵਿੱਚ ਘਸੂੜੂ ਘਸੂੜੂ ਕਰ ਦਾਂਗੇ।
ਤੇ ਇੱਧਰ ਬਾਹਰ ਵੀ ਹਾਂ ਹੂੰ ਅੱਛਾ ਇਹ ਕੱਟ ਤੇ ਆ ਇਹ,
ਹਾਂ ਇਹਦੇ ਪੈਂਚਰ ਆ ਸਾਈਡ ਤੇ ਇੱਕ ਕਾਟੀ ਲਾਤੀ, ਐ ਨਹੀਂ ਵੀ ਵਿੱਚ ਵਾੜ ਦਾਂਗੇ ਗਾਹਕ ਨੂੰ ਦਿੱਕਤ ਆਊ, ਨੋ।
ਤਾਂ ਕਾਂਟੀ ਲਾਤੀ।
ਆਹ ਸਾਰਾ ਮਾਲ ਬਸ ਜਿਹੜਾ ਵਾਪਸੀ ਵਾਲਾ ਮਤਲਬ ਕਿ ਸਕ੍ਰੈਪ ਆ ਇਹ
ਅੱਛਾ ਇਹ ਮਾਲ ਤਾਂ ਕਰਕੇ ਆ ਜਿਹੜਾ ਆਪਾਂ ਗੱਡੀਆਂ ਦਾ ਲਾ ਲਿਆ ਜਾਂ ਆਪਾਂ ਨੂੰ ਫਿੱਟ ਨਹੀਂ ਆਇਆ, ਇਹ ਉਹ ਮਾਲ ਆ ਜਿਹੜਾ ਤੁਹਾਨੂੰ ਫਿੱਟ ਨਹੀਂ ਆਇਆ।
ਬਸ। ਹਾਂ ਫਿੱਟ ਨਹੀਂ ਆਇਆ ਬਸ, ਇਹ ਉਹ ਮਾਲ ਹੈ। ਹਾਂ
ਤੇ ਇਧਰਲੇ ਪਾਸੇ ਉਹ ਆ। ਤੇ ਜੇ ਕਿਸੇ ਨੇ ਚੱਕੇ ਲੈਣੇ ਆ, ਚੱਕੇ ਪਏ ਆ
ਹਾਂ ਹਾਂ ਰਿਮ ਲੈਣਾ ਕਿਸੇ ਨੇ ਰਿਮ ਲੈ ਲਓ, ਵੀਲ ਕੱਪ ਲੈਣਾ ਵੀਲ ਕੱਪ ਲੈ ਲਓ, ਜਿਹੜਾ ਮਰਜ਼ੀ ਕੁਛ ਲਓ।
ਕਿਸੇ ਦਾ ਦਾਗੀ ਆ। ਤੇ ਅਗਲੀ ਵਾਰ ਇੱਕ ਤੂੰ ਉਹ ਦਿਖਾਏ ਸੀ ਮੈਨੂੰ ਮੈਟ ਜੇ, ਮੈਟ ਜੇ, ਮੈਟ ਜੇ ਮਾੜਾ ਜਿਹਾ ਇਹ ਦਿਖਾਈ।
ਹਾਂ ਹਾਂ ਆਹ ਪਏ ਆ ਵੀਰੇ ਮੈਟ ਵੀ ਹੈਗੇ। ਹਾਂ ਆਹ ਦੇਖੋ, ਆਹ ਦੇਖੋ, ਆਹ ਅਸੀਂ ਨਵੀਂ ਗੇਮ ਸ਼ੁਰੂ ਕਰੀ ਹੈ।
ਹਾਂ
ਇਹ ਲਾ ਲਓ ਵੀ 1300 ਰੁਪਏ ਦੇ ਮੈਟ ਆ, ਸਾਡੇ ਕੋਲ ਕਿੰਨੇ ਦੇ ਆ?
ਹਾਂ
600 ਰੁਪਏ ਦੇ ਮੈਟ ਆ। ਵਧੀਆ ਮੈਟ ਹੈ, ਕੋਈ ਟਰੇ ਮੈਟ ਬਾਹਰ ਤੁਹਾਨੂੰ ਪਤਾ ਹੀ ਆ 600 12 12 13 1300 ਰੁਪਏ ਮੰਗਦੇ ਆ।
ਗੱਡੀ ਦੇ ਵਿੱਚ ਰੱਖਣ ਲਈ ਟਰੇ ਮੈਟ।
ਦੇਖ ਬਈ
600 ਰੁਪਏ ਦੇ ਆ ਪ੍ਰੀਤ ਟਰੇ ਮੈਟ, ਆਈ ਮਿੱਟੀ ਆਈ ਚੱਕ ਕੇ ਲੈ ਜਾਓ।
600 ਰੁਪਏ ਦੇ ਜਿਹੜਾ ਮਰਜ਼ੀ ਕੱਢ ਲੈ,
ਹਾਂ
600 ਰੁਪਈਆ ਬਾਈ।
600 ਰੁਪਏ ਦੇ ਆ। ਤੇ ਜਿਹੜੇ ਦੂਜੇ ਮੈਟ ਆ ਮਾੜੇ ਜਿਹੇ ਉਹ ਦਿਖਾਈ।
ਜਿਹੜੇ 7D mat ਹੁੰਦੇ ਆ, ਜਿਵੇਂ ਦੇਖੋ ਆਹ ਹੁੰਦੇ ਆ, ਬਾਹਰ ਹੈਗੇ ਆ 2400 2500, ਸਾਡਾ ਰੇਟ ਹੈਗਾ 1600 1500 ਵੀਰੇ।
ਹੂੰ
ਦੇਖ ਮੈਟ
ਲੈ ਚੱਕੋ, 1500 ਦੇ ਸਾਰੀ ਗੱਡੀ ਚ ਟਿਕ ਜਾਣਗੇ।
ਸਾਰੀ ਜੀ ਲੱਗ ਜਾਣਗੇ ਬਾਊ ਜੀ।
1500 ਰੁਪਏ ਦੇ ਕਰੇਟਾ ਉਹ ਚ ਟਿਕ ਜਾਣਗੇ, Creta Swift ਚ।
Creta, Swift, 7 seater 4 seater ਸਭ ਦੇ ਲੱਗ ਜਾਣਗੇ, ਕੋਈ ਦਿੱਕਤ ਨਹੀਂ ਸਰ।
ਚੱਕੋ ਵੀ ਮੰਨ ਲਓ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਨਵਾਂ tyre, ਨਵੇਂ ਟਾਇਰਾਂ ਵਰਗੇ tyre ਆ ਤੇ 250 ਰੁਪਏ ਕਿਲੋ ਦੇ ਦਿੰਦੇ ਆ, ਹਨਾ ਬਾਈ?
ਦੇਖ ਬਾਈ tyre ਅੱਗ ਵਰਗਾ tyre ਆ ਵੀਰੇ, 16 ਨੰਬਰ tyre ਜੇ ਤੁਹਾਨੂੰ ਕਿਤੇ ਮਿਲ ਜੇ ਨਾ, ਇਹਦੇ ਨਾਲ ਦਾ ਕੰਮ ਛੱਡ ਦੂੰ ਮੈਂ।
ਹਾਂ ਕਰੀ ਗੱਲ। ਹੂੰ
100 tyre ਮੰਗਾਇਆ ਸੀ, 40 tyre ਰਹਿ ਗਏ। 265 70 16 ਪੁਰਾਣੀ ਸਕਾਰਪੀਓ ਵਾਸਤੇ tyre ਆ ਇਹ, ਮਿਲਦਾ ਕੋਈ ਨਹੀਂ ਕਿਤੇ।
ਅੱਛਾ।
ਇੱਕ tyre ਦਾ ਰੇਟ ਪਤਾ ਕਿੰਨਾ ਵੀਰੇ? 8000 ਰੁਪਏ। ਮੈਂ ਕਿੰਨੇ ਦਾ ਦੇਣਾ? 3500 ਤੋਂ ਲੈ ਕੇ 4000 ਦਾ ਬਣੂ, 250 ਰੁਪਏ ਕਿਲੋ ਕੰਡੇ ਲਾਉਣਾ।
ਹੂੰ
ਐ ਨਹੀਂ ਹੈਗਾ ਵਿੱਚ ਨਵਾਂ ਆ ਗਿਆ ਵੀ ਇਹਦਾ ਅਲੱਗ ਰੇਟ ਆ, ਕੰਡੇ ਲਾ ਦੇਣਾ ਵੀਰੇ, ਨੋ ਟੈਨਸ਼ਨ।
ਹੂੰ ਹੂੰ
16 ਨੰਬਰ ਦਾ ਸਕਾਰਪੀਓ ਦਾ tyre ਜਿਹੜੇ ਡਰਾਈਵਰ ਭਰਾ ਨੇ, ਬਹੁਤ ਦਿੱਕਤ ਆਉਂਦੀ ਆ ਵਿਚਾਰਿਆਂ ਨੂੰ।
ਹੂੰ ਹੂੰ
ਚਲੋ ਕੋਹੋ ਜਿਹੇ ਕੰਮ ਹੈ ਨਹੀਂ ਵੀਰੇ ਯਾਰ, 8-9 ਹਜ਼ਾਰ ਦਾ ਨਹੀਂ ਪੈਂਦਾ।
ਹੂੰ ਹੂੰ
ਆਹ tyre ਲੈ ਜਾਓ ਬਸ, ਹਿੱਲ ਗਿਆ ਤਾਂ ਕਹਿ ਦੇ।
ਇੱਧਰ ਅੰਦਰ ਵੀ ਕੁਝ ਪਿਆ ਦਿਖਾਉਣ ਵਾਲਾ।
ਅੰਦਰ ਬਥੇਰਾ ਕੁਛ ਪਿਆ ਜੀ, ਬਾਬੇ ਦੀ ਕਿਰਪਾ ਨਾਲ ਤੁਹਾਨੂੰ ਦਿਖਾ ਦਿੰਦੇ ਆ।
ਹੂੰ ਆ ਆ ਆ ਕੇ ਆ ਆਫਰੋਡਿੰਗ tyre ਚਾਰੇ ਪਏ ਆ ਲੈ ਓਏ ਪ੍ਰੀਤ।
ਗੁੱਡੀਅਰ ਦੇ tyre ਆ ਵੀਰੇ, ਚਾਰ tyre ਨਿਕਲੇ ਸੀ ਮੇਰੇ ਕੋਲੇ।
ਹੂੰ
ਇਹਦੀ ਹੈਗੀ ਆ ਕੀਮਤ 80,000 ਰੁਪਈਆ। ਮੈਂ ਕਿੰਨੇ ਦੇ ਦੇਣੇ ਆ ਇਹ?
ਹੂੰ ਹੂੰ
45,000 ਰੁਪਈਏ ਦੇ। ਦੇਖ ਵੀਰੇ, ਕੋਲੇ ਕਰਦੇ ਕੋਈ ਐਸੇ ਬੰਦਾ ਕਹਿੰਦੇ ਨਾ ਵੀ ਇਹ ਲੰਡੂ ਕੰਪਨੀ ਆ ਗੁੱਡੀਅਰ, ਜਮਾ 24 ਮਾਡਲ।
ਹੂੰ
ਮਾਡਲ ਵੀ ਦਿਖਾ ਦੇ ਸਾਡਾ ਕਿੱਥੇ ਪਿਆ, ਦੇਖੀ ਮਾੜਾ ਜਿਹਾ ਓਏ। ਇਹ ਆ ਪਿਆ ਵੀਰੇ, ਕਰੀ ਮਾੜਾ ਨੇੜੇ।
ਮੇਰੇ ਹਿਸਾਬ ਨਾਲ ਚਾਨਣ ਨਹੀਂ ਪੈਂਦਾ ਪ੍ਰੀਤ, ਆ ਜਾਊਗਾ
ਆ ਲੈ 45 23 ਆ ਵੀਰੇ, ਮਾਡਲ ਦਿਖਾ ਦੇ ਜਮਾ,
ਵੀਡੀਓ ਬਣਾ ਲਾਂਗੇ। ਹੂੰ
12ਵਾਂ ਮਹੀਨਾ 24ਵਾਂ ਸਾਲ।
ਹੂੰ
ਆ ਲੈ 11 24 ਆ ਵੀਰੇ ਸਾਡੇ ਲਈ, ਦਿਖਾਉਣਾ ਦਿਖਾ ਦੇ। ਚੱਕ 11 24।
ਹੂੰ ਲੈ ਚੱਕੋ।
ਹੋਰ ਬਹੁਤ ਗੇਮਾਂ ਨੇ ਮੇਰੇ ਕੋਲ। 4 85 ਆਈ ਸੀ ਯੋਕੋਹਾਮਾ ਦੀ ਵੀਰੇ, ਥੋੜੇ ਜਿਹੇ tyre ਆਏ ਆ, ਪਰ ਇਹ ਨਾ ਮਤਲਬ ਕਿ ਘੱਟ ਆਇਆ tyre ਇਹ ਥੋੜੇ ਜਿਹੇ।
ਹਾਂ।
ਆ bridgestone ਦੇਖੋ, ਅਗਲਾ ਕਹਿੰਦਾ ਵੀ ਤੁਹਾਡੇ ਕੋਲ ਇੰਡੀਅਨ tyre ਹੈ ਨਹੀਂ।
ਹੂੰ
Bridgestone ਦਾ tyre ਦੇਖੀ ਵੀਰੇ, ਥੋੜਾ ਜਿਹਾ ਰੇਟ ਮੈਂ ਅਲੱਗ ਲਾਉਂ ਥੋੜਾ ਜਿਹਾ ਰੇਟ tyre ਦਾ।
ਹੂੰ ਅੱਛਾ।
ਇਹਦਾ ਨਾ ਪਤਾ ਕੀ ਆ, ਮੈਂ ਏਜੰਸੀ ਤੋਂ ਲੈਤਾ tyre ਥੋੜਾ ਮੈਂ ਇਹ bridgestone ਦਾ tyre 5500 ਦਾ tyre ਆ, ਦੇਖੋ 85 65 15।
ਹੂੰ ਅੱਛਾ।
ਇਹ ਨਾ ਮਤਲਬ ਕਿ ਕਿਸੇ ਸ਼ੋਰੂਮ 'ਚ ਪਏ ਸੀ tyre, ਮੈਂ ਉਹਨਾਂ ਨੇ ਉਹ ਲਾਇਆਂ ਦਾ ਕੰਮ ਆ, ਉਹਨਾਂ ਤੋਂ ਲੈਤੇ ਆ tyre.
ਅੱਛਾ।
ਬੜੇ ਸੋਹਣੇ tyre ਆ ਵੀਰੇ, ਦੇਖ ਇੰਡੀਅਨ ਆ ਵੀ, ਨੇੜੇ ਵੀ ਕਰ ਲੈ ਹੁਣ।
ਹੂੰ ਹੂੰ
5500 ਦਾ tyre ਆ, ਪੁਰਾਣਾ tyre ਆ, ਪਰ ਇਹ ਮੇਡ ਇਨ ਇੰਡੀਆ ਵੀਰੇ। ਦੇਖ
ਹੂੰ
ਮਾਡਲ ਵੀ ਦਿਖਾਵਾਂ ਤੈਨੂੰ, 21 22 23 ਮਾਡਲ tyre ਹੋਊਗਾ। ਆਹ ਲੈ ਵੀਰੇ 22 ਮਾਡਲ tyre ਆ, ਦੇਖੀ ਸਾਡੇ ਦਾਣੇ ਵੀ ਉੱਤੇ ਖੜੇ ਆ tyre ਦੇ, ਥੋੜਾ ਚੱਲਿਆ ਹੋਇਆ ਏ ਥੋੜਾ।
ਹੂੰ
5500 ਦਾ tyre ਆ ਇਹ ਨਵਾਂ। ਆਪਾਂ ਕਿੰਨੇ ਦੇ ਦੇਣੇ? ਦੋਨੇ ਹੀ, ਦੋਨੇ ਹੀ ਆ ਲਾ ਲਓ, ਦੋਨੇ 5500 ਦੇ।
ਹੂੰ ਦੋਨੇ 5500 ਦੇ ਦਾਂਗੇ।
50 ਜਾਂ 60,000 ਕਿਲੋਮੀਟਰ ਬੜੇ ਆਰਾਮ ਨਾਲ ਚੱਲ ਜਾਣਾ ਸਰ।
ਇਹ ਅੱਧ ਮੁੱਲ ਮਿਲ ਜਾਣਗੇ, ਜਿਹੜਾ ਆਹ ਕਮਰੇ 'ਚ ਮਾਲ ਪਿਆ ਇਹ ਅੱਧ ਮੁੱਲ ਮਿਲ ਜੂਗਾ, ਜਿਹੜਾ ਕਮਰੇ ਤੋਂ ਬਾਹਰ ਪਿਆ ਉਹ 'ਚ ਉਹ 25 ਪੈਸੇ 'ਚ ਮਿਲ ਜੂ।
ਬਿਲਕੁਲ, ਉਹ ਤੁਸੀਂ ਕਹਿੰਦੇ ਹੋ, ਉਹ ਕਈ ਵਾਰ ਨਾ ਸਾਡੇ ਕੋਲ ਕਸਟਮਰ ਆ ਕੇ ਕਹਿੰਦੇ ਆ, ਬਾਈ ਤੁਸੀਂ ਤਾਂ ਵੀਡੀਓ 'ਚ ਕਿਹਾ ਸੀ ਵੀ ਕੰਡੇ ਲਾਉਣੇ ਆ ਵੀ ਆਹ ਮਾਲ, ਪਰ ਉਹਨਾਂ ਵਾਸਤੇ ਥੋੜ੍ਹਾ ਅਸੀਂ ਕਹਿੰਦੇ ਆ ਵੀ ਆਹ ਕਮਰੇ ਦਾ ਮਾਲ ਜਿਹੜਾ ਅੱਧ ਮੁੱਲ 'ਚ ਮਿਲੂ 50%।
ਹਾਂ, ਇਹ 50% ਵਾਲਾ ਕਮਰਾ ਇੱਥੇ 50% ਲਾ ਕੇ ਲਾ ਦੇ।
ਹਾਂ ਹਾਂ, ਲਿਖ ਕੇ ਲਾ ਦਿੰਦੇ, ਕੋਈ ਗੱਲ ਨਹੀਂ।
ਇਹ 50% ਵਾਲਾ, 25% ਵਾਲਾ।
ਹਾਂ ਬਸ ਇਹ 250 ਰੁਪਏ ਕਿਲੋ, ਕੋਈ ਪ੍ਰੋਬਲਮ ਨਹੀਂ।
ਹਾਂ, ਇਹ 250 ਰੁਪਏ ਕਿਲੋ ਆਏ ਆ, ਹੌਲੀ ਹੌਲੀ ਆਪਾਂ ਸੁਧਾਰ ਕਰਾ ਜਾਣ।
ਠੀਕ ਹੈ ਸਰ। ਆਹ ਵੀ ਸਾਰਾ ਦੇਖੋ ਮਾਲ ਆ, ਸਾਰੇ ਕਮਰੇ ਭਰੇ ਸੁੱਖ ਨਾਲ, ਹੁਣ ਦੁਬਾਰੇ ਖਾਲੀ ਹੋ ਗਏ, ਸਭ ਭਰ ਜਾਣੇ ਆ ਇਹ।
ਹਾਂ।
ਆ 13 ਨੰਬਰ ਦਾ ਮਾਲ ਲੱਗਿਆ ਹੋਇਆ ਵੀਰੇ।
ਹੂੰ
ਆ ਮਿਚਲਨ ਦਾ tyre ਆ ਦੇਖ, ਇਹ i10 ਵਾਸਤੇ tyre ਬਣਾਇਆ ਹੋਇਆ ਕੰਪਨੀ ਦਾ tyre ਦੇਖ।
ਹੂੰ
ਜਮਾ ਨਵਾਂ tyre ਹੈ, ਬਿਨਾਂ ਪੈਂਚਰ ਤੋਂ।
ਇਹ ਆਲਟੋ ਤੇ ਪਊ?
ਇਹ K10 ਦਾ tyre ਆ, K10 Alto ਹੀ, ਸਹੀ ਗੱਲ ਆ, ਉਹੀ ਹੈ ਸਰ, ਉਹ ਵੀ।
ਉਹਦੇ ਪਊਗਾ। ਲੈ ਸਭ ਤੋਂ ਵੱਡੀ ਗੱਲ ਆ ਨਾ ਵੀ ਮੰਨ ਲਓ ਚੌਕੜੇ ਜੋੜੇ ਬਣੇ ਪਏ ਆ ਇੱਥੇ। ਜਿਹੜਾ ਆਹ ਮਾਲ ਬਾਹਰਲੇ ਪਾਸੇ ਤੁਹਾਨੂੰ ਦਿਖਦਾ, ਇਹ 250 ਰੁਪਏ ਕਿਲੋ। ਤੁਸੀਂ ਕੰਡੇ ਤੇ ਲਾਓ, ਚੜਾਓ ਤੇ ਲੈ ਜਾਓ ਸੱਜਣੋ। ਹਾਂ, ਓਕੇ।